ਚਪਾਰ ਮਾੜਾ ਵਿਆਹ ਚ ਬਗਾੜ ਮਾੜਾ ਰਿਸ਼ਤੇਦਾਰੀ ਟੁੱਟ ਗਈ ਬੇਤਵਾਰ ਗੋਲਾ ਮਾੜਾ ਦੂਰ ਦਾ ਬਚੋਣਾ ਮਾੜਾ ਜੇ ਸਾਗ ਛੁੱਟ ਜੇ ਕੋਲੇ ਕਛੇ ਧੀਮੀ ਮਾੜੀ ਰੰਡੀ ਨੂੰ ਸ਼ਕੀਨੀ ਮਾੜੀ ਖਸਮ ਸੇ ਏਡ ਨੇ ਪੁਲਿਸ ਦੀ ਕੁੱਟ ਮਾੜੀ ਭਾਈਆਂ ਦੀ ਫੁੱਟ ਮਾੜੀ ਬੈਠ ਕੇ ਨਵੇੜ ਨੇ ਬਗਾਨੇ ਦਾ ਖਾਇਆ ਮਾੜਾ ਰੰਡੀ ਦਾ ਜਾਇਆ ਮਾੜਾ ਕਦੋਂ ਘੁੱਠਾ ਬੋਲ ਜੇ ਧੀਆ ਕੋਲ ਰਹਿਣਾ ਮਾੜਾ ਲਗਾੜੇ ਨਾਲ ਸਹਣਾ ਮਾੜਾ ਕਦੋਂ ਬੱਚੇ ਰੋਣ ਜੇ ਚੋਰ ਖੋਰ ਬੰਦਾ ਮਾੜਾ ਕਾਲਾ ਕਰੇ ਧੰਨਾ ਮਾੜਾ ਗੱਲ ਨਹੀਂ ਕਮਾਨ ਦੀ ਨਮਾਵੇਂ ਦੇ ਕਾਲ ਮਾਣਾ ਰਾਸੂ ਦਾ ਭਜਾਰਾ ਮਾਣਾ ਟਰੋਫੀ ਤੋਂ ਘਵਾਂ ਦੀ ਮੁੱਛਾਂ ਵਾਲੀ ਪੀਮੀ ਮਾੜੀ ਕਲਨੀ ਜ਼ਮੀਨ ਵਾਲੀ ਘਰਨੀ ਹਕੂਮਾ ਮੁਟਿਆਰਤੀ ਤੋਂ ਖੁੱਲ੍ਹ ਵਾਲੀ ਇਹੋ ਜਿਹੀ ਖੁੱਲ੍ਹ ਵਾਲੀ ਮਾਤ ਹੋ ਜਾਵੇ ਖੁਰਦਾ ਆਤਮਾ ਰੁਖਾਈ ਮਾੜੀ ਬਹੁਤ ਬਹੁਤ ਹੀ ਹੱਤ ਜਾਈ ਮਾੜੀ ਰਸਤੇ 'ਚ ਮੋੜ ਮਾਣਾ ਮਿਆਂ ਵੀ ਕਰੋੜ ਮਾਣਾ ਮਨਾਈਏ ਕਿਵੇਂ ਪੀਰ ਨੂੰ ਉਹ ਵਿੱਚ ਝੜੀ ਮਾੜੀ ਸ਼੍ਰੀਕੇ ਵਿੱਚ ਤੜੀ ਮਾੜੀ ਆਪਣੀ ਬਰਾਦਰੀ ਪਿੰਡ ਵਿੱਚ ਲੁੱਟ ਮਾੜੀ ਗੁੱਟ ਤੇ ਘੁੱਟ ਮਾੜੀ ਦੱਸ ਕੀ ਬਹਾਦਰੀ ਤੋਰੀ ਯਾਰੀ ਕੀਤੀ ਮਾੜੀ ਕਿਸੇ ਨਾਲ ਪਿੱਤੀ ਮਾੜੀ ਨੀਤ ਨਾਲ ਚਾਰ ਮਾੜਾ ਪੀਤਾ ਦੁਆਰ ਮਾੜਾ ਉਹਦੇ ਘਰ ਜਾਈਏ ਨਾ ਛੱਡ ਦੇਣਾ ਦੀਨ ਮਾੜਾ ਨੌਕਰੋ ਸ਼ਕੀਰ ਮਾੜਾ ਗਲਤ ਮੁਕਾਮ ਹੈ ਔਲਤ ਨੂੰ ਭੁੱਲ ਮਾੜੀ ਅਸਹਾ ਵਿੱਚ ਭੁੱਲ ਮਾੜੀ ਤੁਹਾਡੇ ਦੀ ਮੁਕਾਮ ਹੈ ਪਿੱਛਾ ਤੱਕੇ ਯਾਰ ਮਾੜਾ ਮਵਾਲੇ ਭਲਾਰ ਮਾੜਾ ਘਟਾ ਉਹੀ ਕਰਦੇ ਆਜੇ ਤੂਫਾਨ ਮਾੜਾ ਡਰਾਈਵਰ ਅਣਜਾਣ ਮਾੜਾ ਪਿੱਤੀ ਤੇਸ ਕਰਦੇ ਆ ਜਾਵੇ ਹਾਰੀ ਮਾੜੀ ਏੜੀ ਬਿਮਾਰੀ ਮਾੜੀ ਰਾਜ ਨਹੀਂ ਹੁੰਦਾ ਸਵੇ ਦਮੇ ਨੂੰ ਘੱਟਾ ਮਾੜਾ ਫੋਰ ਫੱਤਰਾਂ ਨੂੰ ਫੱਠਾ ਮਾੜਾ ਗਵਾਰਨੋ ਦੇ ਹਾਸ ਦੇ ਬਿਨਾ ਮੁਛ ਨਰਮਾਣਾ ਭੀਰੋ ਦਾ ਘਰ ਮਾੜਾ ਜਾਨੋ ਸੁਣਨਾ ਸੰਸਾਰ ਹੈ ਵੱਡਿਆ ਲੈਵੇ ਦੱਕ ਮਾੜਾ ਬਗਾਣਾ ਖਾਣਾ ਹੱਕ ਮਾੜਾ ਛਾਲਿਆਂ ਦਾ ਵਿਚਾਰ ਹੈ